sultanpurlodhi ਦਾ ਮੰਡ ਖੇਤਰ ਬਿਆਸ ਦਰਿਆ ਦੀ ਤਬਾਹੀ ਦੇ ਹੇਠ ਆਇਆ ਹੋਇਆ। ਇਸ ਟਾਈਮ ਅਸੀਂ ਖੜ੍ਹੇ ਹਾਂ ਪਵਿੱਤਰ ਨਗਰੀ sultanpurlodhi। ਮੇਰੇ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ Gurdwara Sri Ber Sahib, ਪਹਿਲੀ ਪਾਤਸ਼ਾਹੀ ਦਾ ਇਹ ਗੁਰਦੁਆਰਾ ਸਾਹਿਬ ਹੈ। ਇਸ ਦੇ ਨਾਲ ਹੀ ਇਹ ਉਹ ਉਹੀ ਕਾਲੀ ਵੇਈਂ ਆ ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਟੁੱਬੀ ਲਾਈ ਤੇ ਤਿੰਨ ਦਿਨ ਸੰਤ ਘਾਟ ਗੁਰਦੁਆਰਾ ਸਾਹਿਬ ਜਾ ਕੇ ਨਿਕਲੇ ਸੀ। ਤਿੰਨ ਦਿਨ ਅਲੋਪ ਹੋਣ ਤੋਂ ਬਾਅਦ ਮੂਲ ਮੰਤਰ ਦਾ ਉਚਾਰਨ ਕੀਤਾ, ਇੱਕ ਓੰਕਾਰ ਸਤਨਾਮ। ਉਸ ਤੋਂ ਬਾਅਦ ਉਹਨਾਂ ਨੇ ਇੱਥੇ ਹੀ ਕਿਹਾ ਸੀਗਾ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਕਾਲੀ ਵੇਈਂ ਵੀ ਬਿਆਸ ਦਰਿਆ ਦੀ ਡਾਫ ਲੱਗਣ ਕਾਰਨ ਬੜੀ ਬਾਹਰ ਆ ਚੁੱਕੀ ਹੈ। ਸਾਹਮਣੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਸੇਵਾਦਾਰ ਸੇਵਾ ਕਰ ਰਹੇ ਨੇ ਗੁਰਦੁਆਰਾ ਬੇਰ ਸਾਹਿਬ ਦੀ। ਇਹ ਬੈਕ ਸਾਈਡ ਵਾ ਜਿੱਥੇ ਇੱਕ ਸੇਵਾਦਾਰ ਸੇਵਾ ਵੀ ਕਰ ਰਹੇ ਨੇ ਤੇ ਔਰ ਕਾਲੀ ਵੇਈਂ ਜਿਹੜੀ ਆ ਉਹ ਪੂਰੀ ਚ ਬਾਹਰ ਆ ਚੁੱਕੀ ਹੈ। ਇਸ ਦਾ ਕਾਰਨ ਇਹ ਆ ਕਿ ਅਗਲੀ ਸਾਈਡ ਤੇ ਜਿਹੜੇ ਬੰਨ ਟੁੱਟੇ ਆ ਉਸ ਦੇ ਨਾਲ ਜਿਹੜਾ ਇਹ ਪਾਣੀ ਦੀ ਡਾਫ ਲੱਗ ਗਈ ਹੈ, ਕਿਉਂਕਿ ਇੱਥੋਂ ਬਿਆਸ ਦਰਿਆ ਦੇ ਵਿੱਚ ਹੀ ਇਹ ਕਾਲੀ ਵੇਈਂ ਜਾ ਕੇ ਮ- ਮੇਲ ਹੁੰਦਾ ਤੇ ਇਸ ਦਾ ਉੱਧਰੋਂ ਸਤਲੁਜ ਦਾ ਵੀ ਮੇਲ ਹੋ ਜਾਂਦਾ ਤੇ ਚਿੱਟੀ ਵੇਈਂ ਦਾ ਵੀ ਸਤਲੁਜ 'ਚ ਮੇਲ ਹੁੰਦਾ ਗਿੱਦੜ ਪਿੰਡੀ ਦੇ ਕੋਲ ਤੇ ਕਾਲੀ ਵੇਈਂ ਦਾ ਬਿਆਸ ਦਰਿਆ ਦਾ ਦੇ ਵਿੱਚ ਮੇਲ ਹੁੰਦਾ ਤੇ ਇਹ ਸਾਰੇ ਹਰੀਕੇ ਹੈਡ ਜਾ ਕੇ ਨਿਕਲਦੇ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Gurdwara Sri Ber Sahib, ਜਿੱਥੇ ਕਿ ਇਹ ਵੇਈਂ ਜਿਹੜੀ ਆ ਖਤਰੇ ਦੇ ਨਿਸ਼ਾਨ ਦੇ ਉੱਤੇ, ਕਈ ਜਗ੍ਹਾ ਤੋਂ ਇਹ ਵੇਈਂ ਬਾਹਰ ਨਿਕਲ ਚੁੱਕੀ ਆ, ਕਈ ਜਗ੍ਹਾ ਦੇ ਉੱਤੇ ਇਸ ਤੇ ਬੈਕ ਸਾਈਡ ਤੇ ਆ ਗੁਰਦੁਆਰਾ ਬੇਰ ਸਾਹਿਬ ਦੀ ਜਗ੍ਹਾ ਤੇ, ਜਿੱਥੇ ਕਿ ਤੁਸੀਂ ਤਸਵੀਰਾਂ ਜਦੋਂ ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਜਿਹੜੀਆਂ ਤਸਵੀਰਾਂ ਦਿਖਾਈ ਜਾਣ, ਦੂਰ ਤੱਕ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲ- ਬਿਆਸ ਦਰਿਆ ਨੇ ਤਾਂ ਤਬਾਹੀ ਮਚਾਈ ਮਚਾਈ, ਇਸ ਦੇ ਨਾਲ ਜਿਹੜੀ ਡਾਫ ਲੱਗੀ ਆ, ਇਸ ਦੇ ਨਾਲ ਲਾਗੇ ਲਾਗੇ ਕਾਲੀ ਵੇਈਂ ਦੇ ਲਾਗੇ ਲਾਗੇ ਜਿਹੜੇ ਪਿੰਡ ਵਾ ਉਹਨਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਵਾ ਕਿ ਕਿਸੇ ਵੀ ਕਾਰਨ ਕਈ ਜਗ੍ਹਾ ਤੋਂ ਇਸ ਦੇ ਵੀ ਆਰਜੀ ਬੰਨ ਟੁੱਟ ਚੁੱਕੇ ਆ। ਬੂਸੋਵਾਲ ਦੀਆਂ ਕੁਝ ਫਸਲਾਂ ਜਿਹੜੀਆਂ ਫ ਖਤਮ ਹੋ ਗਈਆਂ, ਸ਼ੇਖ ਮੰਗਾ ਹੋ ਗਿਆ, ਪਰਵਾਣਾ ਹੋ ਗਿਆ, ਇਹਨਾਂ ਦੀ ਜਿਹੜੀਆਂ ਜ਼ਮੀਨਾਂ ਵਿੱਚ ਆਉਂਦੀਆਂ ਸੀਗੀਆਂ ਉਹ ਖਤਮ ਹੋ ਗਈਆਂ। ਇੱਧਰਲੀ ਸਾਈਡ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਤਸਵੀਰਾਂ ਦਿਖਾਈਆਂ ਜਾਣ ਕਿ ਹਾਂ ਵੀ ਉਫਾਨ ਦੇ ਉੱਤੇ ਕਾਲੀ ਵੇਈਂ ਵੀ ਉਫਾਨ ਦੇ ਉੱਤੇ ਆ ਔਰ ਸਾਹਮਣੇ ਇਹ ਗੁਰਦੁਆਰਾ ਬੇਰ ਸਾਹਿਬ ਦੇ ਸੇਵਾਦਾਰ ਨੇ ਔਰ ਇਹ ਇਸ਼ਨਾਨ ਘਰ ਆ, ਸਾਹਮਣੇ ਇਸ਼ਨਾਨ ਘਰ ਜਿਹੜਾ ਉਹ ਵੀ ਪਾਣੀ ਦੇ ਵਿੱਚ ਇਨ ਡੁੱਬ ਚੁੱਕਾ ਵਾ ਔਰ ਇਹ ਸੇਵਾਦਾਰ ਸੇਵਾ ਕਰ ਰਹੇ ਨੇ ਕਿ ਜਿਹੜੀ ਬੂਟੀ ਇੱਥੇ ਫਸ ਜਾਂਦੀ ਆ ਉਸ ਨੂੰ ਬਾਹਰ ਕੱਢਣ ਲਈ।
ਇਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਿਹੜੀ ਇਹ ਵੇਈਂ ਚੱਲਦੀ ਆ, ਇਹ ਇਸ ਟਾਈਮ ਬਿਲਕੁਲ ਜਿਹੜੀ ਰੈੱਡ ਅਲਰਟ ਤੇ ਚੱਲਣ ਦੀ ਆ। ਜਿਹੜੀ ਵੇਈਂ ਨੂੰ ਗਾਲੇ ਬੰਨੇ ਬਿਆਸ ਦੀ ਡਾਫ ਲੱਗਣ ਤੇ ਸਤਲੁਜ ਦੀ ਡਾਫ ਲੱਗਣ ਕਰਕੇ ਇਹ ਹੁਣ ਬੈਕ ਵੱਜਣ ਦੀ ਆ। ਵੀ ਇਹ ਹੁਣ ਪੂਰੇ ਖਤਰੇ ਦੇ ਨਿਸ਼ਾਨ ਤੇ ਆ ਵੀ ਵਾਹਿਗੁਰੂ ਵੀ ਜੇ ਕੋਈ ਮੇਰਾ ਵੀਰ ਇਹਦੇ ਲਾਗੇ ਵੀ ਆਉਂਦਾ ਵਾ ਤਾਂ ਨਾ ਲੰਘੇ, ਜਿਹੜੀ ਗੱਡੀਆਂ ਵੀ ਲੰਘਦੀਆਂ ਤੇ ਪਾਸਿਓਂ ਦੀ ਉਹਨੇ ਤਿੰਨ ਚਾਰ ਦਿਨ ਇਹਨੂੰ ਪਰਹੇਜ਼ ਕਰਕੇ ਚੱਲਣ, ਜਿੰਨੀ ਦੇਰ ਵੇਈਂ ਥੱਲੇ ਨਹੀਂ ਉਤਰਦੀ।
ਅਸੀਂ ਇਸ ਵੇਲੇ ਖੜ੍ਹੇ ਹਾਂ ਪਵਿੱਤਰ ਵੇਈਂ ਦੇ ਕਿਨਾਰੇ Gurdwara Sri Ber Sahib। ਇਹ ਪਵਿੱਤਰ ਵੇਈਂ ਉਹ ਹੈ ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੁੰਬੀ ਲਾਈ ਸੀ। ਇਹ ਪਵਿੱਤਰ ਵੇਈਂ ਮੀਂਹ ਪੈਣ ਦੇ ਕਾਰਨ ਅਤੇ ਅੱਗੋਂ ਬਿਆਸ ਦਰਿਆ ਦੀ ਡਾਫ ਲੱਗਣ ਦੇ ਕਾਰਨ ਇਸ ਵੇਲੇ ਨੱਕੋ ਨੱਕ ਭਰੀ ਹੋਈ ਹੈ। ਇਹ ਪਵਿੱਤਰ ਵੇਈਂ ਦਾ ਪਾਣੀ ਜਿਹੜਾ ਵਾ, ਉਹ ਕੰਢਿਓ ਕੰਢੀ ਹੋ ਕੇ ਗੁਰਦੁਆਰਾ ਬੇਰ ਸਾਹਿਬ ਦੇ ਬਿਲਕੁਲ ਨਾਲ ਲੱਗ ਚੁੱਕਾ ਵਾ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਇਹ ਪਵਿੱਤਰ ਵੇਈਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਆਸੇ-ਪਾਸੇ ਦੇ ਪਿੰਡਾਂ ਦੀ ਕਈ ਜ਼ਮੀਨਾਂ ਵਿੱਚ ਪਾਣੀ ਆ ਚੁੱਕਾ। ਅੱਗਿਓਂ ਬਿਆਸ ਦਰਿਆ ਦੀ ਡਾਫ ਲੱਗਣ ਕਰਕੇ ਇਹ ਪਾਣੀ ਕਾਫੀ ਰੁਕ ਚੁੱਕਾ ਵਾ।
ਬਹੁਤ ਹੀ ਮੰਦਭਾਗੀ ਖਬਰ ਆ ਕਿ ਕਾਲੀ ਵਈ ਇਸ ਟਾਈਮ ਪੂਰੀ ਕੰਢੇ ਦੇ ਉੱਤੇ ਚੱਲ ਰਹੀ ਆ ਬਿਆਸ ਦਰਿਆ ਦੀ ਡਾਫ ਲੱਗਣ ਕਾਰਨ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.